ਤਾਂ ਇਹ ਚੰਦ ਲਾਈਨਾਂ ਲਿਖੀਆਂ ਨੇ ਜੀ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ, ਜੋ ਅੱਜ ਦੇ ਹਾਲਾਤ ਹੋ ਰਹੇ ਹੈ, ਜੋ ਹੁਣ ਆਪਾਂ ਨਿਊਜ਼ ਦੇ ਵਿੱਚ ਦੇਖ ਰਹੇ ਹਾਂ, ਕਿਉਂ ਹੋ ਗਏ, ਕਿਹੜੇ ਲੋਕ ਜ਼ਿੰਮੇਵਾਰ ਨੇ, ਕੀ ਇਹਦੇ ਵਿੱਚ ਕਿਸ ਦਾ ਜਿਹੜਾ ਨੁਕਸਾਨ ਹੈ, ਤੇ ਸਿਆਸੀ ਬੈਠੇ ਲਾਈਵ ਦੇਖ ਰਹੇ ਹੈ। ਤਾਂ ਪਹਿਲਾਂ ਇਹ ਚੰਦ ਲਾਈਨਾਂ ਨੇ, ਸੱਚੀਆਂ ਲੱਗੀਆਂ, ਚੰਗੀਆਂ ਲੱਗੀਆਂ, ਮਨ ਤੇ ਅਸਰ ਹੋਇਆ ਤਾਂ ਸ਼ੇਅਰ ਕਰ ਦਿਓ, ਨਹੀਂ ਫਿਰ ਇਗਨੋਰ ਕਰ ਦਿਓ। ਕਹਿੰਦਾ ਖੰਭ ਖਿਲਾਰੇ ਸਿਆਸੀਆਂ ਮਨਸੂਬਾ ਆਬਾਦ ਹੋਣਾ ਏ, ਖੰਭ ਖਿਲਾਰੇ ਸਿਆਸੀਆਂ ਮਨਸੂਬਾ ਆਬਾਦ ਹੋਣਾ ਏ, ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ, ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ। ਉੱਜੜਨਾ ਬਾਗਾਂ ਦੇ ਮਾਲੀ ਵਾਂਗੂ ਪੱਲੇ ਪੈਣਾ ਰੋਣਾ ਧੋਣਾ ਏ, ਉੱਜੜਨਾ ਬਾਗਾਂ ਦੇ ਮਾਲੀ ਵਾਂਗੂ ਪੱਲੇ ਪੈਣਾ ਰੋਣਾ ਧੋਣਾ ਏ। ਗਠੜੀ ਭਰ ਜਾਣੀ ਵੋਟਾਂ ਦੀ, ਰਾਜਨੀਤੀ ਨੇ ਕਿਸੇ ਦਾ ਨਹੀਂ ਹੋਣਾ ਏ, ਗਠੜੀ ਭਰ ਜਾਣੀ ਵੋਟਾਂ ਦੀ, ਰਾਜਨੀਤੀ ਨੇ ਕਿਸੇ ਦਾ ਨਹੀਂ ਹੋਣਾ ਏ। ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ, ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ। ਹੱਦਾਂ ਤੇ ਹੋਰ ਵੀ ਲੱਗਦੀਆਂ, ਰਸਤਾ ਪੰਜਾਬ ਚੋਂ ਕਿਉਂ ਜਾਂਦਾ ਏ, ਹੱਦਾਂ ਤਾਂ ਹੋਰ ਵੀ ਲੱਗਦੀਆਂ, ਰਸਤਾ ਪੰਜਾਬ ਚੋਂ ਕਿਉਂ ਜਾਂਦਾ ਏ। ਬਸ ਅੱਖਾਂ ਵਿੱਚ ਰੜਕ ਰਿਹਾ, ਚੜ੍ਹਦਾ ਲਹਿੰਦਾ ਸੰਤੋਖ ਨਾਲ ਰੋਟੀ ਖਾਂਦਾ ਏ, ਬਸ ਅੱਖਾਂ ਦੇ ਵਿੱਚ ਰੜਕ ਰਿਹਾ, ਚੜ੍ਹਦਾ ਤੇ ਲਹਿੰਦਾ ਸੰਤੋਖ ਨਾਲ ਰੋਟੀ ਖਾਂਦਾ ਏ। ਇੱਕੋ ਖੂਨ ਨੇ ਆਹਮਣੋ ਸਾਹਮਣੇ, ਇੱਕੋ ਖੂਨ ਨੇ ਆਹਮਣੋ ਸਾਹਮਣੇ, ਕਿਵੇਂ ਫੱਟ ਕਿਸੇ ਦੇ ਲਾਉਣਾ ਏ। ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ, ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ। ਸੋਸ਼ਲ ਮੀਡੀਆ ਤੇ ਦਹਾੜਾਂ ਮਾਰਨੀਆਂ ਸੌਖੀਆਂ, ਸੰਤਰੀਆ ਪੈਰ ਨਾ ਜ਼ਮੀਨ ਤੇ ਪਾਉਣਾ ਏ। ਸੋਸ਼ਲ ਮੀਡੀਆ ਤੇ ਦਹਾੜਾਂ ਮਾਰਨੀਆਂ ਸੌਖੀਆਂ, ਸੰਤਰੀਆਂ ਪੈਰ ਨਾ ਜ਼ਮੀਨ ਤੇ ਪਾਉਣਾ ਏ। ਬੰਦ ਕਮਰੇ ਵਿੱਚ ਲਾਈਵ ਦੇਖਣਾ, ਹੋਰ ਕਿਹੜਾ ਟ੍ਰਿਗਰ ਚੜਾਉਣਾ ਏ। ਬਿੰਦੀ ਲੱਗੇ ਚਾਹੇ ਸਿੰਧੂਰ ਲੱਗੇ, ਬਿੰਦੀ ਲੱਗੇ ਚਾਹੇ ਸਿੰਧੂਰ ਲੱਗੇ, ਹੁਕਮਰਾਨਾਂ ਭਾਂਡਾ ਚਮਕਾਉਣਾ ਏ। ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ, ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ। ਇੱਥੇ ਕੋਈ ਤਕੜਾ ਕੋਈ ਮਾੜਾ ਨਹੀਂ, ਪਿਆਰ ਮੁਹੱਬਤ ਲੋਕ ਭਾਲਦੇ, ਦਿਲਾਂ 'ਚ ਰੱਖਦੇ ਸਾੜਾ ਨਹੀਂ। ਇੱਥੇ ਕੋਈ ਤਕੜਾ ਕੋਈ ਮਾੜਾ ਨਹੀਂ, ਪਿਆਰ ਮੁਹੱਬਤ ਲੋਕ ਭਾਲਦੇ, ਦਿਲਾਂ 'ਚ ਰੱਖਦੇ ਸਾੜਾ ਨਹੀਂ। ਹੱਦਾਂ ਤੇ ਨਾ ਹੋਰ ਪਾੜ ਪਾਓ, ਹੱਦਾਂ ਤੇ ਨਾ ਹੋਰ ਪਾੜ ਪਾਓ, ਡਿੱਗੇ ਬਾਰੂਦ ਚੋਂ ਕੁਝ ਨਾ ਥਿਆਉਣਾ ਏ। ਹੱਦਾਂ ਤੇ ਨਾ ਹੋਰ ਪਾੜ ਪਾਓ, ਡਿੱਗੇ ਬਾਰੂਦ ਚੋਂ ਨਾ ਹੋਰ ਕੁਝ ਥਿਆਉਣਾ ਏ। ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ, ਕੀ ਉਧਰ ਤੇ ਕੀ ਇੱਧਰ ਬਰਬਾਦ ਪੰਜਾਬ ਨੇ ਹੋਣਾ ਏ, ਬਰਬਾਦ ਪੰਜਾਬ ਨੇ ਹੋਣਾ ਏ। ਤਾਂ ਇਹਦੇ ਵਿੱਚ ਨੁਕਸਾਨ ਹੈ ਜੀ ਪੰਜਾਬ ਦਾ। ਤਾਂ ਇੱਕ ਪਾਕਿਸਤਾਨ ਵਾਲੇ ਪਾਸਿਓਂ ਜਿਹੜਾ ਅਟੈਕ ਹੁੰਦਾ ਹੈ ਤੇ ਗੁਰੂ ਘਰ ਤੇ ਡਿੱਗਦਾ ਹੈ, ਗੁਰੂ ਘਰ ਤੇ ਅਟੈਕ ਹੁੰਦਾ ਹੈ, ਜਿੱਥੇ ਇੱਕ ਗ੍ਰੰਥੀ ਪਾਠ ਪਾਠ ਜਿਹੜਾ ਕਰ ਰਿਹਾ ਹੁੰਦਾ ਤਾਂ ਉਹਦੀ ਡੈਥ ਜਿਹੜੀ ਹੋ ਜਾਂਦੀ ਹੈ। ਤਾਂ ਪੰਜਾਬ ਹੀ ਹੈ, ਉੱਧਰ ਵੀ ਪੰਜਾਬ ਹੈ, ਇੱਧਰ ਵੀ ਪੰਜਾਬ ਹੈ। ਇਹਨੂੰ ਚੜ੍ਹਦਾ ਪੰਜਾਬ ਕਹਿ ਦਿੰਦੇ ਹੈ ਤੇ ਉੱਧਰ ਲਹਿੰਦਾ ਪੰਜਾਬ ਕਹਿ ਦਿੰਦੇ ਹੈ। ਸੋ ਦੋ ਭਰਾ ਨੇ, ਇੱਕ ਦੂਜੇ ਦੇ ਕਿਵੇਂ ਜਿਹੜਾ ਉਹ ਫੱਟ ਲਾ ਸਕਦੇ ਆ, ਇੱਕੋ ਖੂਨ ਹੈ।
ਪਿਛਲੀਆਂ ਪੀੜ੍ਹੀਆਂ ਦੇ ਬਜ਼ੁਰਗ ਜਾਂ ਭਰਾ ਆਪਾਂ ਕਿੰਨੀ ਦੇਖਿਆ ਸੋਸ਼ਲ ਮੀਡੀਆ ਤੇ ਸੱਤਰ ਸੱਤਰ, ਪਝੱਤਰ ਪਝੱਤਰ ਸਾਲਾਂ ਬਾਅਦ ਮਿਲਦੇ ਆ ਤੇ ਕਿਵੇਂ ਰੋਂਦੇ ਆ। ਉਹਨਾਂ ਦਾ ਦੁੱਖ ਹੈ ਉਹ ਇੰਨੇ ਸਾਲਾਂ ਬਾਅਦ ਵੀ ਉਹ ਦੁੱਖ ਹੈ ਜਿਹੜਾ ਨਹੀਂ ਭੁੱਲ ਸਕੇ। ਤਾਂ ਹੁਣ ਫੇਰ ਇੱਕ ਤਰ੍ਹਾਂ ਜਿਹੜਾ ਪਾੜ ਪੈ ਰਿਹਾ ਹੈ, ਇੱਕ ਨਫ਼ਰਤ ਜਿਹੜੀ ਬਣ ਰਹੀ ਹੈ। ਕਿਉਂ ਬਣ ਰਹੀ ਹੈ, ਕੌਣ ਬਣਾ ਰਹੇ ਨੇ, ਕਿਹੜੇ ਲੋਕ ਨੇ, ਸਾਰੇ ਜਾਣਦੇ ਨੇ। ਪਰ ਉਹ ਲੋਕ ਵੀ ਸੁੱਖ ਸ਼ਾਂਤੀ ਭਾਲਦੇ ਆ ਤੇ ਇੱਧਰਲੇ ਲੋਕ ਵੀ। ਆਮ ਲੋਕਾਂ ਦਾ ਇਹਦੇ ਵਿੱਚ ਕੀ ਕਸੂਰ ਹੈ? ਤਾਂ ਇਹ ਚੰਦ ਲਾਈਨਾਂ ਜਿਹੜੀਆਂ ਇਸ ਮੌਜੂਦਾ ਹਾਲਾਤ ਤੇ ਲਿਖੀਆਂ ਸੀ, ਚੰਗੀਆਂ ਲੱਗੀਆਂ, ਸੱਚਾਈ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਇਸੇ ਤਰ੍ਹਾਂ ਤੁਹਾਨੂੰ ਰਚਨਾਵਾਂ ਮਿਲਦੀਆਂ ਰਹਿਣ। ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।